ਤੁਸੀਂ ਸੁਣਾਓ, ਅੱਜ ਕਿਵੇਂ ਯਾਦ ਕੀਤਾ ਫਿਰ ਮੈਨੂੰ? ਅੱਛਾ ਅੱਛਾ, ਹੋਰ ਠੀਕ ਹੈ ਘਰ ਸਾਰੇ? ਹਾਂਜੀ ਹਾਂਜੀ, ਮੈਂ ਵੀ ਠੀਕ ਹਾਂ। ਹਾਂਜੀ, ਇਹ ਵੀ ਠੀਕ ਨੇ, ਬਸ ਗਏ ਹੋਏ ਨੇ। ਹਾਂਜੀ ਮਾਸੀ ਜੀ, ਮੈਂ ਨਾ ਤੁਹਾਨੂੰ ਥੋੜੀ ਦੇਰ ਤੱਕ ਫੋਨ ਕਰਦੀ ਹਾਂ। ਹਾਂਜੀ, ਓਕੇ। ਹਾਂਜੀ, ਤੁਸੀਂ ਏਸੀ ਬੰਦ ਕਰਤਾ।
ਅਨਿਕਾ, ਮੈਂ ਨਾ ਏਸੀ ਬੰਦ ਤਾਂ ਕਰਤਾ, ਬਾਹਰ ਬਹੁਤ ਵਧੀਆ ਮੌਸਮ ਹੈ, ਠੰਡੀ ਠੰਡੀ ਹਵਾ ਚੱਲਦੀ ਪਈ ਹੈ, ਨਾਲ ਬਾਰਿਸ਼ ਆਂਦੀ ਪਈ ਹੈ।
ਤੇ ਫੇਰ ਏਸੀ ਤਾਂ ਲਗਾ ਦਿਓ, ਖਿੜਕੀਆਂ ਖੋਲ ਕੇ ਸਾਰੀ ਕੂਲਿੰਗ ਕਰਤੀ ਤੁਸੀਂ।
ਉਹ ਅਨਿਕਾ, ਮੈਂ ਖਿੜਕੀਆਂ ਤਾਂ ਖੋਲੀਆਂ ਕਿ ਤਾਜ਼ੀ ਹਵਾ ਵੀ ਅੰਦਰ ਆਵੇ।
ਤੇ ਬਾਰਿਸ਼ ਦਾ ਕੀ ਆ, 2 ਮਿੰਟ ਬਾਅਦ ਉਹਨੇ ਬੰਦ ਹੋ ਜਾਣਾ, ਫੇਰ ਇੰਨੀ ਹੁਮਸ ਹੋ ਜਾਣੀ, ਧੁੱਪ ਚੜ ਜਾਣੀ ਆ। ਮੈਨੂੰ ਤੁਸੀਂ ਏਸੀ 'ਚ ਬਹਿ ਲੈਣ ਦਿਓ।
ਉਹ ਜਦੋਂ ਧੁੱਪ ਨਿਕਲੂਗੀ ਉਸ ਵੇਲੇ ਦੇਖੀ ਜਾਊਗੀ। ਉਹ ਹੁਣ ਤਾਂ ਤਾਜ਼ੀ ਹਵਾ ਚੱਲਦੀ ਪਈ ਹੈ, ਹੁਣ ਤਾਂ ਲੈ ਲੈ ਜਾ ਕੇ। ਕਮਰੇ 'ਚ ਵੜ ਕੇ ਬੈਠੀ ਰਹਿੰਦੀ ਹੈ ਰੋਜ਼ ਤੂੰ। ਉਹ ਤੇਰਾ ਮਨ ਨਹੀਂ ਘਬਰਾਉਂਦਾ ਕਮਰੇ 'ਚ ਬੈਠੀ ਰਹਿੰਦੀ ਸਾਰਾ ਦਿਨ? ਉਹ ਬੰਦੇ ਨੂੰ ਨਾ ਕਮਰੇ ਤੋਂ ਥੋੜਾ ਬਾਹਰ ਵੀ ਨਿਕਲਣਾ ਚਾਹੀਦਾ ਹੈ। ਹਰ ਵੇਲੇ ਏਸੀ ਦੀ ਆਦਤ ਨਹੀਂ ਪਾਣੀ ਚਾਹੀਦੀ, ਇਹ ਏਸੀ ਵੀ ਨੁਕਸਾਨ ਦਾ ਘਰ ਹੈ।
ਤੁਸੀਂ ਨਾ ਮੈਨੂੰ ਜ਼ਿਆਦਾ ਗਿਆਨ ਨਾ ਦਿਓ ਤੇ ਏਸੀ ਲਗਾਓ।
ਅਨਿਕਾ, ਇੱਕ ਤਾਂ ਤੂੰ ਮੇਰੀ ਗੱਲ ਨਹੀਂ ਮੰਨਦੀ ਹੈਗੀ। ਆ ਜਾ ਬਾਹਰ ਬਹਿਨੇ ਆ ਦੋ ਘੜੀ, ਨਾਲੇ ਮਿੱਠੀ ਮਿੱਠੀ ਚਾਹ ਪੀਨੇ ਆ, ਨਾਲੇ ਮੌਸਮ ਦਾ ਆਨੰਦ ਲੈਨੇ ਆ।
ਤੁਸੀਂ ਲਵੋ ਮੌਸਮ ਦਾ ਆਨੰਦ, ਮੈਨੂੰ ਤਾਂ ਅੰਦਰ ਹੀ ਆਨੰਦ ਆ ਰਿਹਾ ਵਾ ਏਸੀ ਚਲਾ ਕੇ। ਏਸੀ ਚਲਾਓ ਤੇ ਤੁਸੀਂ ਬਾਹਰ ਬੈਠੋ, ਮੈਂ ਤੁਹਾਨੂੰ ਬਾਹਰ ਹੀ ਸਾਹ ਦੇ ਦਿੰਦੀ ਆ।
ਤੂੰ ਨਾ ਬਹੁਤ ਢੀਠ ਹੈ ਵੈਸੇ, ਮੇਰੀ ਕਦੇ ਨਹੀਂ ਗੱਲ ਮੰਨਦੀ ਹੈਗੀ।
ਚਲੋ ਠੀਕ ਹੈ, ਕੋਈ ਗੱਲ ਨਹੀਂ, ਢੀਠ ਹੀ ਸਹੀ, ਪਰ ਮੈਂ ਏਸੀ ਤੋਂ ਬਾਹਰ ਨਹੀਂ ਆਣਾ ਹੈਗਾ। ਇੰਨੀ ਗਰਮੀ ਆ, ਤੁਸੀਂ ਜਾਓ ਬਾਹਰ।
ਉਹ ਚੰਗਾ ਭਾਈ, ਅੱਜ ਤੱਕ ਮੰਨੀ ਹੈ ਕਿਸੇ ਜਨਾਨੀ ਨੇ ਬੰਦੇ ਦੀ ਗੱਲ?
ਜੇ ਬੰਦੇ ਦੀ ਗੱਲ ਨਹੀਂ ਜਨਾਨੀ ਨੇ ਮੰਨੀ, ਤੇ ਜਨਾਨੀ ਦੀ ਗੱਲ ਕਿਹੜਾ ਕੋਈ ਬੰਦਾ ਮੰਨਦਾ ਵਾ?
ਅਨਿਕਾ, ਕਿੱਦਾਂ, ਫਰਕ ਨਹੀਂ ਪਿਆ? ਕਿਤੋਂ ਹੋਰ ਲਿਆਦਾ ਦਵਾਈ?
ਨਹੀਂ, ਫਰਕ ਨਹੀਂ ਹੈਗਾ। ਸਿਰ ਵੀ ਬਹੁਤ ਦਰਦ ਹੋਈ ਜਾਂਦਾ ਪਿਆ, ਸਰੀਰ ਵੀ ਮੇਰਾ ਟੁੱਟੀ ਜਾਂਦਾ।
ਅੱਛਾ ਅਨਿਕਾ, ਚੱਲ ਫਿਰ ਉੱਠ, ਮਾੜੀ ਹਿੰਮਤ ਕਰ, ਕਿਤੇ ਹੋਰ ਚੈੱਕ ਕਰਾਇਆ ਨਾ ਤੈਨੂੰ।
ਨਹੀਂ ਨਹੀਂ, ਮੇਰੇ 'ਚ ਹਿੰਮਤ ਨਹੀਂ ਹੈਗੀ, ਮੈਂ ਨਹੀਂ ਜਾ ਸਕਦੀ ਹੈਗੀ। ਤੁਸੀਂ ਮੈਨੂੰ ਇੱਥੇ ਦੋ ਖੁਰਾਕਾਂ ਲਿਆ ਦਿਓ।
ਉਹ ਯਾਰ, ਹਿੰਮਤ ਤਾਂ ਕਰਨੀ ਪੈਣੀ ਆ ਤੈਨੂੰ। ਡਾਕਟਰ ਚੈੱਕ ਕਰਕੇ ਤਾਂ ਹੀ ਦਵਾਈ ਦਊਗਾ ਸਹੀ। ਕੀ ਪਤਾ ਤੇਰਾ ਬੀਪੀ ਨਾ ਘਟਿਆ ਹੋਵੇ।
ਉਹ ਨਹੀਂ ਨਹੀਂ, ਮੇਰੇ ਕੋਲ ਜਾ ਨਹੀਂ ਹੋਣਾ ਹੈਗਾ, ਤੁਸੀਂ ਸਮਝਿਆ ਕਰੋ, ਤੁਸੀਂ ਮੈਨੂੰ ਇੱਥੇ ਦਵਾਈ ਲਿਆ ਦਿਓ।
ਅਨਿਕਾ, ਉਹ ਤੈਨੂੰ ਤਾਂ ਬੁਖਾਰ ਆ ਬਹੁਤ ਤੇਜ਼। ਉੱਠ ਜਲਦੀ, ਦਵਾਈ ਲੈ ਕੇ ਆਈਏ।
ਤੁਸੀਂ ਸਮਝਦੇ ਕਿਉਂ ਨਹੀਂ ਹੈਗੇ? ਮੇਰੇ ਕੋਲ ਨਹੀਂ ਉੱਠਿਆ ਜਾਂਦਾ ਪਿਆ, ਕੀ ਫਾਇਦਾ ਮੈਂ ਗਿਰ ਗੁਰ ਜਾਊਂਗੀ। ਤੁਸੀਂ ਆਪੇ ਦਵਾਈ ਲਿਆਓ ਜਾਂ ਡਾਕਟਰ ਨੂੰ ਬੁਲਾ ਲਓ, ਇਹੀ ਹੋ ਸਕਦਾ ਫਿਰ।
ਚੱਲ ਠੀਕ ਹੈ, ਮੈਂ ਕਰਦਾ ਡਾਕਟਰ ਨੂੰ ਫੋਨ, ਦੇਖਦਾ ਕੀ ਕਹਿੰਦਾ ਉਹ। ਡਾਕਟਰ ਦਾ ਫੋਨ ਹੀ ਨਹੀਂ ਮਿਲਦਾ ਪਿਆ ਅਨਿਕਾ।
ਅੱਛਾ।
ਐਦਾਂ ਕਰਦਾ, ਮੈਂ ਆਪ ਹੀ ਜਾ ਕੇ ਲੈ ਆਉਣਾ।
ਠੀਕ ਆ, ਠੀਕ ਆ, ਲਿਆਓ ਫਿਰ ਤੁਸੀਂ।
ਆਇਆ ਮੈਂ ਫਿਰ ਦਵਾਈ ਲੈ ਕੇ।
ਠੀਕ ਆ।
ਅਨਿਕਾ, ਆ ਲੈ ਦਵਾਈ, ਚੱਲ ਖੜੀ ਹੋ, ਮੈਂ ਤੈਨੂੰ ਦਵਾਈ ਖਿਲਾ ਦਵਾਂ।
ਕਹਿ ਤਾ ਸੀ ਨਾ ਡਾਕਟਰ ਨੂੰ ਕਿ ਬਹੁਤ ਬੁਖਾਰ ਆ, ਨਾਲੇ ਸਰੀਰ ਬਹੁਤ ਦੁਖਦਾ ਪਿਆ, ਆਰਾਮ ਆ ਜਾਊਗਾ ਨਾ?
ਉਹ ਆਰਾਮ ਤਾਂ ਆ ਜਾਊਗਾ, ਪਰ ਉਹਨੇ ਕੁਝ ਪਰਹੇਜ਼ ਦੱਸੇ ਆ।
ਪਰਹੇਜ਼? ਕਿਹੜੇ ਪਰਹੇਜ਼ ਦੱਸੇ ਆ?
ਉਹਨੇ ਉਹੀ ਪਰਹੇਜ਼ ਦੱਸਿਆ ਜਿਹੜਾ ਤੂੰ ਨਹੀਂ ਕਰ ਸਕਦੀ।
ਮਤਲਬ? ਸਮਝ ਨਹੀਂ ਆਇਆ ਮੈਨੂੰ, ਇੱਦਾਂ ਦੇ ਕਿਹੜੇ ਪਰਹੇਜ਼ ਆ ਜਿਹੜਾ ਮੈਂ ਨਹੀਂ ਕਰ ਸਕਦੀ?
ਉਹ ਏਸੀ ਦਾ ਪਰਹੇਜ਼ ਦੱਸਿਆ ਉਹਨਾਂ ਨੇ। ਡਾਕਟਰ ਕੋਲ ਜਿੰਨੇ ਵੀ ਪੇਸ਼ੈਂਟ ਆਏ ਹੋਏ ਸੀਗੇ ਨਾ, ਸਾਰਿਆਂ ਨੂੰ, ਕਿਸੇ ਦੇ ਹੱਡ ਗੋਡੇ ਦੁਖਦੇ ਸੀ, ਕਿਸੇ ਨੂੰ ਬੁਖਾਰ ਚੜ੍ਹਦਾ ਸੀ, ਡਾਕਟਰ ਨੇ ਸਾਰਿਆਂ ਨੂੰ ਇੱਕ ਹੀ ਗੱਲ ਕਹੀ ਹੈ ਕਿ ਭਾਈ ਤੁਸੀਂ ਏਸੀ ਬਿਲਕੁਲ ਨਾ ਲਗਾਓ, ਤਾਂ ਹੀ ਤੁਸੀਂ ਠੀਕ ਹੋਣਾ, ਕਿਉਂਕਿ ਮੌਸਮ ਚੇਂਜ ਹੁੰਦਾ ਪਿਆ ਹੈ।
ਅੱਛਾ।
ਉਹ ਹਾਂ ਅਨਿਕਾ, ਮੈਂ ਤੈਨੂੰ ਤਾਂ ਹੀ ਕਹਿੰਦਾ ਸੀ ਉਸ ਦਿਨ ਕਿ ਏਸੀ ਬੰਦ ਕਰ ਦੇ, ਥੋੜ੍ਹੀ ਦੇਰ ਨੈਚੁਰਲ ਹਵਾ ਲੈ ਲੈ। ਬੰਦਾ ਬਾਹਰ ਅੰਦਰ ਨਿਕਲਣਾ ਚਾਹੀਦਾ ਕਮਰੇ 'ਚੋਂ, ਹਰ ਵੇਲੇ ਏਸੀ 'ਚ ਨਹੀਂ ਬਹਿਣਾ ਚਾਹੀਦਾ, ਤਾਂ ਵੀ ਬਿਮਾਰੀਆਂ ਲੱਗ ਜਾਂਦੀਆਂ ਛੇਤੀ। ਉੱਤੋਂ ਮੌਸਮ ਚੇਂਜ ਹੁੰਦਾ ਪਿਆ ਹੈ, ਨਾਲੇ ਸਾਰਾ ਦਿਨ ਤੈਨੂੰ ਕਮਰੇ 'ਚ ਬੈਠ ਬੈਠ ਕੇ ਘਬਰਾਹਟ ਨਹੀਂ ਹੁੰਦੀ ਹੈਗੀ?
ਤੁਸੀਂ ਸਹੀ ਕਿਹਾ, ਮੈਂ ਉਸ ਦਿਨ ਮੰਨ ਲੈਂਦੀ ਨਾ, ਅੱਜ ਮੈਂ ਇੰਨੀ ਔਖੀ ਨਹੀਂ ਹੋਣਾ ਸੀਗਾ।
ਉਹ ਦੇਖ ਲੈ, ਤੇਰੀ ਇੱਕ ਜਿੱਦ ਨੇ ਕਿੰਨਾ ਕੰਮ ਖਰਾਬ ਕਰਤਾ। ਡਾਕਟਰ ਨੇ ਮੈਨੂੰ ਇਹ ਵੀ ਕਿਹਾ ਹੈ, ਜੇ ਅੱਜ ਰਾਤ ਬੁਖਾਰ ਨਾ ਉਤਰਿਆ ਨਾ, ਕੱਲ੍ਹ ਨੂੰ ਟੈਸਟ ਹੋਣੇ ਆ ਫਿਰ ਉਹਨਾਂ ਦੇ।
ਅੱਛਾ, ਟੈਸਟ?
ਆਹੋ, ਇਸ ਲਈ ਪਰਹੇਜ਼ ਕਰ ਤੇ ਦਵਾਈ ਖਾ ਪ੍ਰੋਪਰ।
ਹਾਂਜੀ ਹਾਂਜੀ, ਮੈਂ ਪੂਰਾ ਪਰਹੇਜ਼ ਕਰਨਾ ਹੁਣ ਏਸੀ ਤੋਂ, ਹੁਣ ਨਹੀਂ ਏਸੀ ਲਗਾਉਣਾ ਹੈਗਾ।
ਉਹ ਹੁਣ ਵੀ ਤਾਂ ਤੂੰ ਗੱਲ ਮੰਨੀ ਐ, ਇਹੀ ਗੱਲ ਜੇ ਪਹਿਲਾਂ ਮੰਨ ਲੈਂਦੀ, ਤੂੰ ਇੰਨੀ ਬਿਮਾਰ ਥੋੜ੍ਹੀ ਹੋਣਾ ਸੀਗਾ। ਚੱਲ ਉੱਠ ਹੁਣ, ਮੈਂ ਪਾਣੀ ਲਿਆਵਾਂ ਤੇਰੇ ਵਾਸਤੇ।
ਮੰਨਿਆ ਕਿ ਅੱਜ ਕੱਲ੍ਹ ਏਸੀ ਹਰ ਘਰ ਵਿੱਚ ਦੇਖਣ ਨੂੰ ਮਿਲ ਰਿਹਾ, ਇਹਦੀ ਵਰਤੋਂ ਦਿਨੋਂ ਦਿਨ ਵੱਧ ਰਹੀ ਹੈ, ਪਰ ਲੋੜ ਤੋਂ ਵੱਧ ਹਰ ਚੀਜ਼ ਨੁਕਸਾਨ ਹੀ ਕਰਦੀ ਹੈ।